ਕੁਝ ਦਿਨ ਪਹਿਲਾਂ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਭਾਈ ਲੱਥੂ ਤੋਂ ਇੱਕ ਛੋਟੇ ਹਾਥੀ ਨੂੰ ਕਿਸੇ ਸ਼ਰਾਰਤੀ ਅਨਸਰ ਦੁਆਰਾ ਅੱਗ ਲਗਾਏ ਜਾਣ ਦੀ ਘਟਨਾ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਦੱਸਿਆ ਗਿਆ ਸੀ ਕਿ ਛੋਟੇ ਹਾਥੀ ਦਾ ਮਾਲਕ ਅੰਗਰੇਜ਼ ਸਿੰਘ ਪੁਲਿਸ ਦੇ ਕੋਲੇ ਇਸ ਦੀ ਰਿਪੋਰਟ ਲਿਖਾਉਣ ਗਿਆ, ਪਰ ਪੁਲਿਸ ਦੇ ਵੱਲੋਂ ਹਾਲੇ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਵਿੱਚ ਵੀ ਇਸ ਘਟਨਾ ਦੇ ਪ੍ਰਤੀ ਰੋਸ ਪਾਇਆ ਜਾ ਰਿਹਾ ਹੈ। ਅਤੇ ਭਾਈ ਲੱਥੂ ਪਿੰਡ ਦੇ ਰਹਿਣ ਵਾਲੇ ਅੰਗਰੇਜ਼ ਸਿੰਘ ਨੇ ਕਿਹਾ ਹੈ ਕਿ ਉਹ ਇੱਕ ਗਰੀਬ ਮਜ਼ਦੂਰ ਹੈ, ਜਿਹੜਾ ਕਿ ਸਕੂਲ ਦੇ ਵਿੱਚ ਛੋਟੇ ਹਾਥੀ ਦੇ ਵਿੱਚ ਬੱਚੇ ਛੱਡ ਕੇ ਆਉਂਦਾ ਸੀ ਤੇ ਲੈ ਕੇ ਆਉਂਦਾ ਸੀ ਤੇ ਉਸ ਦੇ ਨਾਲ ਹੀ ਉਸ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ, ਪਰ ਛੋਟੇ ਹਾਥੀ ਨੂੰ ਅੱਗ ਲੱਗਣ ਤੋਂ ਬਾਅਦ ਉਸ ਦਾ ਰੁਜ਼ਗਾਰ ਵੀ ਬੰਦ ਹੋ ਗਿਆ ਹੈ ਅਤੇ ਹੁਣ ਉਹ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਮਦਦ ਦੀ ਗੁਹਾਰ ਲਗਾ ਰਿਹਾ।
ਕੀ ਨਾ ਭੈਣ ਜੀ ਤੁਹਾਡਾ?
ਅਮਰਜੀਤ ਕੌਰ।
ਕਿ ਕੀ ਗੱਲ ਹੋਈ ਹੈ ਜੀ?
ਇਹ ਟੈਂਪੂ ਹੀ ਭਾਜੀ ਉੱਤਰ ਡੱਕਿਆ ਕਿਸੇ ਹਵੇਲੀ 'ਚ ਡੱਕਿਆ ਤੇ ਅਸੀਂ ਸਾਢੇ ਕੁ ਗਿਆਰਾਂ ਟਾਈਮ ਅੱਗ ਲਾਈ ਉਹਨਾਂ। ਮੁੜ ਕੇ ਜਨਾਨੀਆਂ ਨੇ ਆਵਾਜ਼ ਮਾਰੀ ਸਾਨੂੰ, ਆਵਾਜ਼ ਮਾਰੀ ਤੇ ਫੇਰ ਉੱਠ ਕੇ ਆਏ ਅਸੀਂ, ਅੱਗ ਉੱਗ ਬੁਝਾਈ, ਭੱਜ ਨੱਸ ਕੇ ਸਾਰੇ ਬੱਚੇ ਆਏ ਨਾਲ, ਅੱਗ ਬੁਝਾਈ ਆ। ਤੇ ਜਦੋਂ ਵੇਖਿਆ ਪਹਿਲਾਂ ਉਹਨਾਂ ਸਾੜਿਆ, ਦੂਸਰਾ ਭੰਨਿਆ, ਭੰਨ ਕੇ ਫਿਰ ਉਹਨਾਂ ਅੱਗ ਲਾਈ ਆ। ਅੱਗ ਲਾ ਕੇ ਤੇ ਮੁੜ ਕੇ ਟੈਂਪੂ ਕਰ ਦਿੱਤਾ ਤੂੜੀ 'ਚ, ਤੂੜੀ 'ਚ। ਫਿਰ ਅਸੀਂ ਅੱਗ ਬੁਝਾਈ ਸਾਰਿਆਂ ਬੱਚਿਆਂ ਨੇ, ਫਿਰ ਐਂ ਕੀਤਾ ਇੱਧਰ ਨੂੰ ਕਰਕੇ ਤੇ ਫਿਰ ਅੱਗ ਬੁਝਾ ਕੇ ਤੇ ਫਿਰ ਅਸੀਂ ਵੇਖਿਆ।
ਇਹ ਕੱਤ ਸਕੂਲ ਤੇ ਲਾਇਆ ਕਿ ਬੱਚੇ ਢੋਂਦੇ ਸੀ?
ਹਾਂਜੀ, ਬੱਚੇ ਢੋਂਦੇ, ਗੁੱਡੀਆਂ ਖੜਦੇ ਸੀ ਇੱਥੇ।
ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਹਾਂਜੀ, ਦਿੱਤੀ।
ਹੋਈ ਕੋਈ ਕਾਰਵਾਈ?
ਨਹੀਂ ਨਹੀਂ, ਕੋਈ ਨਹੀਂ ਹੋਈ ਕਾਰਵਾਈ।
ਕੀ ਮੰਗ ਕਰਦੇ ਤੁਸੀਂ?
ਅਸੀਂ ਉਹ ਮੰਗ ਕਰਦੇ ਵੀ ਜਿਹੜੇ ਇਸ ਤਰ੍ਹਾਂ ਕਰਦੇ ਉਹਨਾਂ ਨੂੰ ਫੜੇ ਜਾਣ, ਸਾਡੀ ਹੈਲਪ ਥੋੜ੍ਹੀ ਬਹੁਤ ਕੀਤੀ ਜਾਵੇ ਸਾਡੇ ਗਰੀਬਾਂ ਦੀ।
ਆ ਪ੍ਰਧਾਨ ਜੀ ਤੁਹਾਡੇ?
ਮੇਰਾ ਨਾਮ ਸੁੱਚਾ ਸਿੰਘ ਹੈ ਜੀ, ਕਿਸਾਨ ਸੰਘਰਸ਼ ਕਮੇਟੀ ਦਾ ਜਨਰਲ ਸਕੱਤਰ ਹਾਂ ਪੰਜਾਬ ਦਾ, ਮੈਂ ਕੋਟ ਬੁੱਢਾ ਦਾ।
ਕੀ ਮਾਮਲਾ ਹੈ ਜਿਹੜਾ ਆਟੋ ਨੂੰ ਅੱਜ ਅੱਗ ਲੱਗੀ, ਸੜਿਆ ਪਿਆ ਜੀ?
ਇਹ ਜੀ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਪਿੰਡ 'ਚ ਪਹੁੰਚੇ ਆ ਤੇ ਪਹੁੰਚ ਕੇ ਸਾਡਾ ਮਤਲਬ ਜਿਹੜਾ ਇਹ ਨੁਕਸਾਨ ਹੋਇਆ ਇਹਦੇ ਬਾਰੇ ਕੋਈ ਬਾਹਰ ਅਹ, ਆਪਣੇ ਸਾਰੇ ਜ- ਦੱਸਣ ਵਾਸਤੇ ਵੀ ਆਪਾਂ ਤੇ ਜਿਹੜੇ ਚੰਗੇ ਕੰਮ ਵਾਸਤੇ ਤਾਂ ਲੋਕ ਕਰਦੇ ਆ, ਪਰ ਜਿਹੜਾ ਮਾੜਾ ਕੰਮ ਇੱਥੇ ਬਹੁਤ ਵੱਡਾ ਨੁਕਸਾਨ ਇਸ ਕਾਕੇ ਦਾ, ਅੰਗਰੇਜ਼ ਸਿੰਘ ਦਾ ਹੋ ਗਿਆ, ਕਿਉਂਕਿ ਜੇ ਕਿਸੇ ਦੀ ਲੜਾਈ ਝਗੜਾ ਤਾਂ ਉਹ ਬਹਿ ਕੇ ਕਿਸੇ ਦਾ ਨਿਪਟਾਇਆ ਜਾ ਸਕਦਾ। ਪਰ ਰਾਤ ਨੂੰ ਗਿਆਰਾਂ ਕੁ ਵਜੇ ਦੱਸ ਰਹੇ ਨੇ ਵੀ ਗਿਆਰਾਂ ਵਜੇ ਤਕਰੀਬਨ ਮਤਲਬ ਸਾਨੂੰ ਪਤਾ ਲੱਗਾ ਵੀ ਤੁਹਾਡੇ ਜਿਹੜਾ ਹਾਥੀ ਆ ਨੂੰ ਅੱਗ ਲੱਗੀ ਆ ਤੇ ਇਹਨਾਂ ਸਾਰੇ ਪਰਿਵਾਰ ਨੇ ਬੜਾ ਤੇ ਬੜੀ ਮੁਸ਼ਕਲ ਦੇ ਨਾਲ ਇਹ ਮਜ਼੍ਹਬੀ ਸਿੰਘ ਬਰਾਦਰੀ ਦੇ ਵਿੱਚੋਂ ਨੇ, ਮਤਲਬ ਆਪਦਾ ਗੁਜ਼ਾਰਾ ਇੱਕ ਛੋਟੇ ਜਿਹੇ ਸਕੂਲ ਦੇ ਵਿੱਚ ਲਿਜਾ ਕੇ ਬੱਚੇ ਬੱਚੇ ਲੈ ਕੇ ਜਾਂਦੇ ਆ, ਕੁਝ ਉੱਥੇ ਸਾਰੀ ਦਿਹਾੜੀ ਇੱਕ ਦੋ ਫੇਰੇ ਲਾ ਕੇ ਤੇ ਆਪਦੇ ਪਰਿਵਾਰ ਨੂੰ ਚਲਾਉਂਦੇ ਆ ਤੇ ਛੋਟਾ ਛੋਟਾ ਪਰਿਵਾਰ ਆ ਤੇ ਇਹਦੀ ਪਿੱਛੇ ਜੇ ਲੜਾਈ ਝਗੜੇ ਨਾਲ ਲੱਤ ਵੀ ਟੁੱਟ ਗਈ ਸੀ। ਇਸ ਕਰਕੇ ਬਹੁਤ ਮੁਸ਼ਕਲ ਦੇ ਵਿੱਚ ਆ ਤੇ ਜਿੰਨਾ ਵੀ ਜਿੱਥੋਂ ਤੱਕ ਹੋ ਸਕੇ ਇਹ ਇਹਨਾਂ ਨੇ ਜਿਹੜਾ ਅ, ਘਰਿਆਲਾ ਚੌਂਕੀ ਦੇ ਵਿੱਚ ਦਰਖਾਸਤ ਵੀ ਦਿੱਤੀ, ਉਹ ਸਾਰਾ ਮੌਕਾ ਵੀ ਵੇਖ ਗਏ ਆ ਤੇ ਉਹਦੇ ਤੇ ਪ੍ਰਸ਼ਾਸਨ ਨੇ ਕੋਈ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ। ਇਸ ਕਰਕੇ ਮੈਂ ਪੁਰਜੋਰ ਮੰਗ ਕਰਦਾ ਵੀ ਜਿਹੜਾ ਕਿਸੇ ਨੇ ਮਾੜਾ ਕੰਮ ਕੀਤਾ ਉਹਦੀ ਇਹਦਾ ਮਤਲਬ ਪਤਾ ਕੀਤਾ ਜਾਵੇ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਇਹ ਇਹਦੇ ਇਹਦੇ ਵੱਲ ਧਿਆਨ ਦੇਵੇ। ਉਸ ਦਿਨ ਦਾ ਕਿਸੇ ਨੇ ਕੋਈ ਇਹਨਾਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਮੈਂ ਚਾਹੁੰਦਾ ਵੀ ਇਹ ਜਿਹੜਾ ਗਰੀਬ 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 ਪਰਿਵਾਰ ਇਹਨਾਂ ਦਾ ਇਹਨਾਂ ਦੀ ਹੈਲਪ ਕੀਤੀ ਜਾਵੇ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।